ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ। ਤੇ ਆਓ ਤੁਹਾਨੂੰ ਇੱਕ ਜਿਨ੍ਹਾਂ ਦੇ ਬੱਚਿਆਂ ਦੇ ਕੱਦ ਨਹੀਂ ਵੱਧਦੇ, ਹੱਥਾਂ 'ਚੋਂ ਨੌਕਰੀਆਂ ਚਲੀਆਂ ਜਾਂਦੀਆਂ ਨੇ, ਬਹੁਤ ਵਧੀਆ ਪੜ੍ਹੇ ਲਿਖੇ ਹੁੰਦੇ ਨੇ, ਪੜ੍ਹਾਈ ਲਿਖਾਈ ਦੇ ਵਿੱਚ ਆਪਾਂ ਬਹੁਤ ਸਾਰਾ ਪੈਸਾ ਲਾ ਦਿੰਦੇ ਹਾਂ, ਪਰ ਆਪਾਂ ਨੂੰ ਕਈ ਵਾਰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਆਪਣੇ ਬੱਚੇ ਦਾ ਕੱਦ ਕਿਵੇਂ ਪੂਰਾ ਕਰਨਾ ਹੈ। ਆਰਮੀ ਦੀ ਨੌਕਰੀ, ਪੁਲਿਸ ਦੀ ਨੌਕਰੀ, ਹੋਰ ਬਹੁਤ ਸਾਰੀਆਂ ਸਰਕਾਰੀ ਨੌਕਰੀਆਂ ਨੇ ਜਿਹੜੀਆਂ ਸਾਡੇ ਬੱਚਿਆਂ ਦੇ ਹੱਥਾਂ 'ਚੋਂ ਚਲੀਆਂ ਜਾਂਦੀਆਂ ਨੇ। ਆਓ ਦੋਸਤੋ, ਤੁਹਾਨੂੰ ਸੁਝਾਅ ਦੱਸੀਏ ਕਿ ਆਪਾਂ ਛੋਟੇ ਹੁੰਦੇ ਤੋਂ ਬੱਚਿਆਂ ਨੂੰ ਖੁਰਾਕ ਦੇ ਨਾਲ ਨਾਲ ਇੱਕ ਦਰਖਤ ਆ ਜਿਹਦਾ ਮੁਰੱਬਾ ਆਪਾਂ ਉਹ ਤੁਹਾਨੂੰ ਦਿਖਾਉਂਦੇ ਆ। ਆਓ ਜੀ ਦੋਸਤੋ, ਇਹ ਦਰਖਤ ਹੈਗਾ ਬਾਂਸ, ਬੜੇ ਧਿਆਨ ਨਾਲ ਵੇਖੋ, ਬਾਂਸ ਦਾ ਮੁਰੱਬਾ, ਇਹਦਾ ਮੁਰੱਬਾ ਬਣਦਾ ਜੀ। ਬਾਂਸ ਦਾ ਮੁਰੱਬਾ ਆਪਾਂ ਨਿਰਣੇ ਕਾਲਜੇ ਬੱਚੇ ਨੂੰ ਦੋ ਜਾਂ ਤਿੰਨ ਪੀਸ ਦੇਣੇ ਆ, ਹਰ ਰੋਜ਼ ਦਿੰਦੇ ਰਹੋ ਤੇ ਤੁਹਾਡੇ ਬੱਚਿਆਂ ਦੇ ਕੱਦ ਕਾਠ ਬਹੁਤ ਵਧੀਆ ਨਿਕਲਣਗੇ, ਕਿਸੇ ਪ੍ਰਕਾਰ ਦੀ ਕੋਈ ਵੀ ਨੌਕਰੀ ਹੱਥ ਚੋਂ ਨਹੀਂ ਜਾਊਗੀ। ਤਾਂ ਕਿ ਤੁਹਾਡੇ ਬੱਚੇ ਜੇ ਪੜ੍ਹੇ ਲਿਖੇ ਵਧੀਆ ਨੇ ਤਾਂ ਉਹਨਾਂ ਦਾ ਕੰਮਕਾਰ, ਬਿਜ਼ਨਸ, ਨੌਕਰੀ ਸੋ ਉਹਨਾਂ ਨੂੰ ਵਧੀਆ ਮਿਲ ਜੂਗੀ। ਤੇ ਜੇਕਰ ਆਪਾਂ ਨੂੰ ਕੋਈ ਇੱਦਾਂ ਦੀ ਦਿੱਕਤ ਲੱਗਦੀ ਹੈ ਕਿ ਨਹੀਂ ਸਮਝ ਆਉਂਦੀ, ਤੇ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ, ਜਾਂ ਕੋਈ ਵੀਡੀਓ ਕੋਈ ਵੀ ਕਰਵਾਉਣੀ ਚਾਹੁੰਦੇ ਹੋ ਤਾਂ ਵੀ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਪਚਾਨਵੇਂ ਜ਼ੀਰੋ ਚੌਦਾਂ ਪਝੱਤਰ ਚਾਰ ਸੌ ਤੇਰਾਂ 'ਤੇ ਕਿਸੇ ਪ੍ਰਕਾਰ ਦਾ ਤੁਸੀਂ ਸੁਝਾਅ ਲੈਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਇੱਥੇ WhatsApp ਵੀ ਸਾਡਾ ਚੱਲਦਾ ਤੇ ਕਾਲ ਵੀ ਤੁਸੀਂ ਕਰ ਸਕਦੇ ਹੋ। ਮੋਸਟ welcome ਹੈ ਸਾਰੇ ਮੇਰੇ ਭਰਾਵਾਂ ਨੂੰ। ਹਾਂ, ਜਿਹੜੇ ਵੀ ਆਪਣੇ ਨਿੱਕੇ ਨਿੱਕੇ ਬੱਚੇ ਆ, ਅੱਜ ਆਪਾਂ ਸੋਚਦੇ ਹਾਂ ਵੀ ਕੱਲ੍ਹ ਨੂੰ ਇਹਨਾਂ ਦੇ ਵੱਡੇ ਹੋ ਕੇ ਸਾਡਾ ਭਵਿੱਖ ਬਣਨਾ, ਸਾਡੇ ਘਰਾਂ ਦੇ ਸਾਡੇ ਸਹਾਰੇ ਬਣਨਾ, ਅਸੀਂ ਕੱਲ੍ਹ ਨੂੰ ਬਜ਼ੁਰਗ ਹੋ ਜਾਂਗੇ। ਉਹ ਆਪਣੇ ਬੱਚਿਆਂ ਨੂੰ ਬਾਂਸ ਦਾ ਮੁਰੱਬਾ ਦੇਣਾ ਸਟਾਰਟ ਜ਼ਰੂਰ ਕਰੋ ਤਾਂ ਕਿ ਸਾਡੇ ਬੱਚਿਆਂ ਦੇ ਕੱਦ ਕਾਠ ਤੇ ਸਿਹਤਾਂ ਚੰਗੀਆਂ ਬਣ ਸਕਣ ਤੇ ਉਹਨਾਂ ਨੂੰ ਵਧੀਆ ਨੌਕਰੀਆਂ ਮਿਲ ਸਕਣ, ਤਾਂ ਕਿ ਉਹਨਾਂ ਦੀ ਪਰਸਨੈਲਿਟੀ ਬਹੁਤ ਵਧੀਆ ਹੋ ਸਕੇ। ਉੱਚੇ ਲੰਮੇ ਹੋਣਗੇ ਸਾਡੇ ਧੀਆਂ ਪੁੱਤ ਤਾਂ ਸਾਨੂੰ ਨੌਕਰੀਆਂ ਬਹੁਤ ਵਧੀਆ ਮਿਲ ਸਕਦੀਆਂ। ਪੜ੍ਹਾਈ ਨੂੰ ਅਸੀਂ ਜ਼ੋਰ ਬਹੁਤ ਜ਼ਿਆਦਾ ਲਾ ਦਿੰਦੇ ਹਾਂ, ਕਈ ਵਾਰ ਬੱਚੇ ਦਾ ਕੱਦ ਕਾਠ ਨਹੀਂ ਵੱਧਦਾ, ਉਹਦੇ ਕਾਰਨ ਇਹ ਚੀਜ਼ 'ਤੇ ਤੁਸੀਂ ਧਿਆਨ ਰੱਖੋ ਤੇ ਅਸੀਂ ਬਾਂਸ ਦਾ ਮੁਰੱਬਾ ਸਾਰੇ ਰਲ ਮਿਲ ਕੇ ਭੈਣ ਭਰਾ ਆਪਣੇ ਬੱਚਿਆਂ ਨੂੰ ਜ਼ਰੂਰ ਦਿਆ ਕਰੀਏ। ਤੁਹਾਨੂੰ ਵੀਡੀਓ ਦੋਸਤੋ ਕਿਸ ਤਰ੍ਹਾਂ ਦੀ ਲੱਗਦੀ ਹੈ ਮੇਰੇ ਭਰਾਵੋ, ਤੇ ਸਾਨੂੰ ਕਮੈਂਟ ਰਾਹੀਂ ਦੱਸਿਓ। ਚੈਨਲ ਦਾ ਨਾਮ ਤੁਹਾਨੂੰ ਦੱਸ ਦਿੰਦੇ ਹਾਂ, ਚੈਨਲ 'ਤੇ ਕਦੇ ਮਰਜ਼ੀ ਤੁਸੀਂ ਸਬਸਕ੍ਰਾਈਬ ਕਰੋ, ਸਰਦਾਰ ਜੀ ਉੱਨੀ ਸੌ ਸਤਾਸੀ ਵਲੌਗਸ ਆਪਣੇ ਚੈਨਲ ਦਾ ਨਾਮ ਹੈ। ਜੇਕਰ ਕਿਸੇ ਪ੍ਰਕਾਰ ਦੀ ਤੁਸੀਂ ਕੋਈ ਵੀ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਫ੍ਰੀ ਆਫ ਕੋਸਟ ਐਡ ਲਾਉਂਦੇ ਆ ਜੀ। ਤੁਸੀਂ ਕੋਈ ਸਾਧਨ ਵੇਚਣਾ, ਚਾਹੇ ਕੋਈ ਜ਼ਮੀਨ ਵੇਚਣੀ ਜਾਂ ਖਰੀਦਣੀ ਹੈ, ਕੋਈ ਪਲਾਟ ਵੇਚਣਾ, ਕੋਈ ਬਣਿਆ ਬਣਾਇਆ ਘਰ ਵੇਚਣਾ, ਬਿਲਕੁਲ ਫ੍ਰੀ ਅਸੀਂ ਐਡ ਲਾਉਂਦੇ ਹਾਂ ਜੀ, ਕੋਈ ਪੈਸਾ ਨਹੀਂ ਗਾ। ਤੁਸੀਂ ਉਹਦੀ ਵੀਡੀਓ ਬਣਾ ਕੇ ਤੇ ਕੁਝ ਸਾਨੂੰ ਫੋਟੋਆਂ ਭੇਜ ਕੇ ਆਪਣੀ ਐਡ ਬਿਲਕੁਲ ਫ੍ਰੀ 'ਚ ਲਵਾ ਸਕਦੇ ਹੋ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਵੀਰੇ? ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।